ਲਓ ਜੀ, ਗੱਲ ਐਦਾਂ ਜੀ, ਪੂਰਾ ਵਿਆਹ ਭੁਗਤਾ ਤਾ ਆਪਾਂ ਨੇ, ਪਰ ਮੈਂ ਆਪਣੇ ਜੋਗੀ ਇੱਕ ਵੀ ਚੀਜ਼ ਨਹੀਂ ਸੀ ਖਰੀਦੀ। ਸਗੋਂ ਆਹ ਜਾਣੀ ਆਹ ਮੈਂ ਕੜਾ ਜਿਹਾ ਜ਼ਰੂਰ ਬਣਵਾਇਆ ਸੀਗਾ, ਇਹ ਵੀ ਪੁਰਾਣੇ ਨੂੰ ਰੀਨਿਊ ਕਰਵਾ ਲਿਆ ਤੇ ਬਾਕੀ ਦੀਆਂ ਕਿਸ਼ਤਾਂ ਤਾਰਨੀਆਂ ਕਰ ਲਈਆਂ। ਤੇ ਮੈਂ ਆਪਣੇ ਵਾਸਤੇ ਲਿਆ ਜੀ ਇੱਕ ਰਜਾਈ। ਇਹ ਰਜਾਈ ਦਾ ਕੰਮ ਹੁਣ ਤੁਹਾਨੂੰ ਪਤਾ ਪੂਰੇ 6 ਮਹੀਨੇ ਨੇ ਮੈਨੂੰ ਨਿੱਘ ਦੇਣਾ ਐਨ ਪੂਰਾ। ਵਧੀਆ ਰਜਾਈ ਹੈ ਜੀ, ਜੇ ਤੁਹਾਨੂੰ ਦਿਖਾਵਾਂ ਤੁਹਾਨੂੰ। ਆਪਾਂ ਕੱਪੜਿਆਂ ਦੀ ਜਗ੍ਹਾ ਇਹੀ ਖਰੀਦ ਲਈ। ਹੁਣ ਇਹਦੇ ਵੱਲ ਨੂੰ ਜਿਹੜਾ ਵੀ ਦੇਖੂਗਾ ਬਸ ਉਹਨੂੰ ਦੱਸੂਗਾ ਮੈਂ ਬਈ ਹੁਣ ਤੁਸੀਂ ਕਿੱਕਣਾ ਦੇਖਦੇ ਆ। ਇਹਨਾਂ ਦੇ ਤਾਂ ਕੱਪੜੇ ਪੂਰੇ ਹੋਏ ਨਹੀਂ ਹਾਲ ਸਰਦੀਆਂ ਦੇ, ਹਾਲ ਹੋਰ ਲੈਣ ਨੂੰ ਕਹਿੰਦੀਆਂ ਇਹ ਹੋਰ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗੁੱਡ ਮਾਰਨਿੰਗ ਜੀ ਪਹਿਲਾਂ ਤਾਂ ਸਾਰਿਆਂ ਨੂੰ। ਕਿਤੇ ਗੁੱਡ ਨਾਈਟ ਆ, ਕਿਤੇ ਗੁੱਡ ਆਫਟਰਨੂਨ ਆ, ਜਿਹੜੇ ਜਿਹੜੇ ਜਿੱਥੇ ਵੀਡੀਓ ਦੇਖਦੇ ਆ। ਪਰ ਸਾਡੇ ਕੋਲ ਇਸ time very very good morning. ਅੱਜ ਸਵੇਰ ਟਾਈਮ ਪੈ ਗਈ ਜੀ ਧੁੰਦ ਤੇ ਮੌਸਮ ਸਮਝ ਲਓ ਤਕਰੀਬਨ ਠੰਡ ਵਾਲਾ ਸਟਾਰਟ ਹੋ ਗਿਆ। ਤੇ ਅੱਜ ਅਸੀਂ ਜਿਹੜੀ ਸਾਡੀ ਤੀਸਰੀ ਮੰਜ਼ਿਲ ਆ, ਕਹਿਣ ਦਾ ਭਾਵ ਮਕਾਨ ਦੀ, ਉਹਦੀ ਸਾਫ਼ ਸਫਾਈ ਚ ਉਲਝੇ ਹੋਏ, ਕਿਉਂਕਿ ਕਰਨ ਹੋਰਾਂ ਨੇ ਵਿਆਹ ਨੂੰ ਇੱਥੇ ਬੰਬ ਬੁੰਬ ਜਿਹੜੇ ਚਲਾਏ, ਜਿਹੜੇ ਬਚੇ ਹੋਏ ਸੀ ਉਹਦੇ ਕੋਲ ਤੁਹਾਡੀ ਇੱਕ ਤਾਂ ਸ਼ੂਟਰ ਬਚਿਆ ਵਾ ਸੀ ਬੜਾ, ਉਹ ਵੀ ਉਹਨੇ ਵਿਆਹ ਵਾਲੇ ਦਿਨ ਚਲਾਇਆ ਇੱਥੇ, ਤੇ ਜਿਹੜੇ ਹੋਰ ਬੰਬ ਬਚੇ ਹੋਏ ਸੀ ਆਪਣੇ ਯਾਰਾਂ ਦੋਸਤਾਂ ਨਾਲ, ਉਹ ਵੀ ਉਰੇ ਚਲਾਏ। ਤੇ ਅੱਜ ਇਹ ਮੰਜ਼ਿਲ ਦੀ ਸਫਾਈ ਦਾ ਕੰਮ ਚੱਲ ਰਿਹਾ ਤੇ ਬੈਕ ਕੈਮਰਾ ਕਰਦਾ ਜੀ ਮੈਂ ਔਨ। ਅੱਜ ਵੈਸੇ ਹਜੇ ਪਈ ਤਾਂ ਓਸ ਹੋਈ ਆ, ਇਹ ਕਹਿੰਦੇ ਵੀ ਚੱਲ ਸਾਜਰੇ ਸਾਜਰੇ ਜਿਹੜਾ ਕੰਮ ਨਿਬੜ ਜਾਵੇ ਨਿਬੜ ਜਾਵੇ। ਤੇ ਬੈਕ ਕੈਮਰਾ ਕਰਦਾ ਹੁਣ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਕਿਆ ਫੜਨਾ ਹੈ? ਉਹ ਕਿਆ ਵੀ? ਹਾਂ, ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਇੱਧਰ? ਓ ਲੈ, ਇਹ ਜ਼ਿਆਦਾ ਹੀ ਮਸਤੀ ਫਿਰਦੀ ਹੈ। ਮੈਂ ਕਿਆ ਕਹਿੰਦਾ ਤੈਨੂੰ?
ਇੱਥੇ ਆਓ।
ਕਿੱਥੇ ਆ? ਦੇਖਿਆ ਫੇਰ ਇਹ ਤਾਂ ਆਹੀ ਭੈੜ ਹੁੰਦੀ ਹੈ ਵੀ ਮੈਂ ਤਾਂ ਉੱਥੇ ਜਾ ਕੇ ਸਤਿ ਸ੍ਰੀ ਅਕਾਲ ਬੁਲਾਉਣੀ, ਇੱਥੇ ਤਾਂ ਮੈਂ ਬੁਲਾਉਣੀ ਓ ਨਹੀਂ, ਜਿੱਥੇ ਕਹਿ ਦਿੱਤਾ ਇਹਨੂੰ। ਦੇਖਿਆ ਤੇ ਮੈਂ ਲੱਤ ਕਾਹਨੂੰ ਮਾਰਦੀ ਟਾਇਲ ਪਰ?
ਇਹਨੂੰ ਥੱਲੇ ਰੱਖੋ।
ਕਾਹਦੇ ਵਾਸਤੇ ਵੀ?
ਮੈਂ ਇਹਦੇ ਉੱਪਰ ਜੰਪਿੰਗ ਮਾਰਨੀ।
ਇਹਦੇ ਪਰ ਜੰਪਿੰਗ ਮਾਰਨੀ, ਲੈ।
ਉਹ ਰੱਖਿਆ। ਟੁੱਟ ਜੂਗੀ।
ਲੈ, ਮਾਰ ਜੰਪਿੰਗ, ਕਿਹੜੀ ਜੰਪਿੰਗ ਕਰਨੀ? ਹਾਂ, ਹਾਂ, ਕਿਆ ਹੋ ਗਿਆ?
ਤਾਂ ਕੋਟ ਕਾਹਤੇ ਨਹੀਂ ਪਾਇਆ? ਤੈਨੂੰ ਠੰਡ ਨਹੀਂ ਲੱਗਦੀ? ਹਾਂ,
ਔਰ ਇੱਕ ਗਾਲੀ ਵੀ।
ਉਹ ਦੇਖੋ ਗਰਮੀ, ਉਹ ਤਾਂ ਸੂਰਜ ਹੈ, ਗਰਮੀ ਥੋੜੋ ਉਹ।
ਗਾਲੀ ਵੀ।
ਚੱਲ ਉਧਰ ਨਾ ਜਾ ਪੁੱਤ, ਉਧਰਲੀ ਸਾਈਡ ਉਧਰ ਲਾ ਕੇ ਨਾ ਜਾ ਜੰਗਲੇ ਦੇ ਨਾਲ, ਇੱਧਰ ਹੀ ਰਹਿ, ਠੀਕ ਹੈ ਨਾ? ਹੋ
ਉਹਨੂੰ ਤੋੜ ਕੇ ਦਿਖਾਓ ਤੁਸੀਂ।
ਕਹਦੇ ਬਾਪ ਤੇਰੇ, ਮੈਂ ਤੈਨੂੰ ਨਾ ਕਰਦਾ ਵੀ ਤੋੜ ਰਹੇ, ਮੈਨੂੰ ਕਹਿੰਦੀ ਉਹਨੂੰ ਤੋੜ ਕੇ ਦਿਖਾਓ। ਤੋੜਨੀ ਕਾ ਵਾਸਤੇ ਆਓ, ਤੋੜ ਕੇ ਕਰਨੀ ਕਿਆ, ਪਤਾ ਤਾਂ ਲੱਗੇ।
ਤੋੜ ਕੇ ਦਿਖਾਓ। ਤੋੜ ਕੇ ਦਿਖਾਓ।
ਅੱਜ ਸਕੂਲ ਕਾਹਤੇ ਨਹੀਂ ਗਈ? ਹਾਂ,
ਛੁੱਟੀ ਕਰਤੀ ਮੰਮੀ ਨੇ।
ਕੱਲ ਜਿਹੜੀ ਗੇਮ ਖੇਲੀ ਤੀ ਤੂੰ ਉੱਥੇ ਬਿਸਕੁਟ ਖਾਣ ਵਾਲੀ, ਭੱਜ ਕੇ ਆ ਕੇ ਬਿਸਕੁਟ ਖਾਣ ਵਾਲੀ, ਕੌਣ?
ਅੱਜ ਖੇਲਣੀ ਨਹੀਂ।
ਹਾਂ, ਕੌਣ ਜਿੱਤਿਆ ਉਹਦੇ ਚ, ਕੌਣ ਹਾਰਿਆ?
ਅੱਜ ਮੈਂ।
ਹਾਂ, ਬੈਠੀ ਬਿਸਕੁਟੇ ਖਾਈਗੀ। ਇੱਧਰ ਆ ਜਾ ਰੀਤ ਕੁੜੀ, ਪਤਾ ਨਹੀਂ ਸਮਝ ਨਹੀਂ ਲੱਗਦੀ ਹੈਗੀ। ਚੱਲ ਇੱਧਰ। ਲਓ ਜੀ, ਇੱਧਰ ਚਿੰਬੜੇ ਵੀ ਜੀ ਸਾਰੇ ਕੰਮ ਨੂੰ। ਮਿਲੋ ਇੱਧਰ ਭਾਬੀ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਆ ਜੀ, ਕਈ ਦਿਨ ਹੋ ਗਏ।
ਸਾਫ ਸਫਾਈ ਹੈ।
ਇਹਨੂੰ ਕਹਿੰਦੇ ਨੂੰ ਵੀ ਉੱਪਰ ਤਾਂ ਕਰਦੀ ਆ, ਉੱਪਰ ਤਾਂ ਕਰਦੀ ਆ, ਪਰ ਇਹ ਨਹੀਂ ਤਾਂ ਹੁੰਦਾ ਹੈਗਾ। ਅੱਜ ਲੱਗੇ ਹੋਏ ਮੈਂ ਕਿਹਾ ਨਿਬੇੜ।
ਆ ਪੰਜ ਦਾ ਸਿੱਕਾ ਪਿਆ ਇੱਕ, ਦੇਖਿਆ ਤਾਂ। ਇਹ ਤਾਂ ਬੰਬ ਦਾ ਉਹ ਆ ਕੋਈ, ਬੰਬ ਦਾ ਉਹ ਆ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਹੌਲੀ ਹੌਲੀ ਤੈਨੂੰ ਪਤਾ ਤੇ ਇਹਦਾ ਘਰ ਆ।
ਹਾਂ,
ਵੀ ਹੌਲੀ ਹੌਲੀ ਸਾਰਾ ਕੁਝ ਸੈੱਟ ਆਉਂਦਾ। ਬਸ ਆ ਗਿਆ ਹੁਣ ਤਾਂ ਕੁਛ ਐਨਾ ਰਿਹਾ ਨਹੀਂ।
ਉਹ ਲੜੀਆਂ ਕੱਲੇ ਲਾ ਕੇ ਲੈ ਕੇ ਗਿਆ ਉਹ, ਉਹਦੇ ਕਰਕੇ ਇਹਦੇ ਉੱਪਰ ਬਾਈ ਆਪਣੇ ਵਾਲੇ ਲੜੀਆਂ ਇਕੱਠੀਆਂ ਲੱਗਿਆ ਹੋਇਆ ਕਰਨ।
ਹਾਂ, ਉਹੀ ਤਾਂ ਹੈ।
ਉਹ ਮੈਨੂੰ ਉੱਪਰ ਨੂੰ ਬੁਲਾਉਂਦਾ, ਮੈਂ ਇੱਧਰ ਥੱਲੇ ਲੱਗਿਆ। ਮੈਂ ਜਿਹਦੇ ਇਹਨਾਂ ਨੂੰ ਨਾ ਜਦੋਂ ਚੁੱਲ੍ਹਾ ਬਾਲਣਾ ਕਾਗਜ਼ਾਂ ਨੂੰ ਚੁੱਲ੍ਹੇ ਦੇ ਵਿੱਚ, ਚੁੱਲ੍ਹੇ ਕੋਲੇ ਲੈ ਜਾਓ ਤੁਸੀਂ ਹੁਣ, ਜਾਂ ਮੱਕੀ ਦਾ ਪ੍ਰਸ਼ਾਦਾ ਬਣਾਉਣਾ।
ਕੋਈ ਨੀ, ਥੱਲੇ ਹੀ ਗੇਰਨ ਲੱਗੀ ਮੈਂ ਤੇ ਅੱਗ ਬਾਲ
ਹਾਂ,
ਅੱਗ ਬਾਲਣੇ ਦੇ ਕੰਮ ਆ ਜਾਣੇ।
ਅੱਗ ਬਾਲੂਗੇ।
ਮਿਲੋ ਜੀ ਮਾਮੀ। ਮਾਮੀ ਇਹਨਾਂ ਦਾ ਇੰਨਾ ਸਹਾਰਾ ਨਾ ਲੈ, ਹਾਂ, ਕੋਈ ਭਰੋਸਾ ਨਹੀਂ ਹੁੰਦਾ।
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਮੈਂ ਕਿਹਾ ਦੇਖ ਆਵਾਂ ਉੱਪਰ ਕਿਆ ਕੰਮ ਕਾਰ ਕਰਦੇ ਆ, ਸਾਫ ਸਫਾਈ। ਮੈਂ ਵੀ ਚੜਿਆ ਹੀ ਉੱਪਰ।
ਨਾ ਨਾ, ਵਧੀਆ ਕਰਿਆ।
ਹੋਰ ਭਾਈ ਬੰਬਾਂ ਦਾ ਵਿਆਹ ਦਾ ਖਲਾਰਾ
ਸੱਜ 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 ਹੌਲੀ ਹੌਲੀ ਉਹ ਸਮੇਟ ਹੁੰਦਾ ਵਿਆਹ, ਤਾਂ ਹੀ ਕਹਿੰਦੇ ਆ ਇਹ ਖਿਲਾਰੇ ਹੌਲੀ ਹੌਲੀ ਸਮੇਟ ਹੁੰਦਾ।
ਕਹਿੰਦੇ ਹੌਲੀ ਹੌਲੀ ਹੋਰ ਹੌਲੀ ਹੌਲੀ ਸਮੇਟ ਹੁੰਦਾ, ਟਾਈਮ ਲੱਗ ਜਾਂਦਾ।
ਹਾਂ,
ਹੋਰ ਕਿਆ,
ਚੱਲ
ਇਹ ਤਾਂ ਪਹਿਲਾਂ ਬੰਦਾ ਜਿਹੜਾ ਦੇਣ ਲੈਣ ਦਾ ਹੀ ਉਹੀ ਉਹ ਰਹਿੰਦਾ 2-4 ਦਿਨ ਤਾਂ, ਵੀ ਆਹ ਸਮਾਨ ਲਿਆਉਂਦਾ ਉਹਦਾ ਮੋੜਨਾ, ਇਹਦਾ ਹਿਸਾਬ ਉਹਦਾ ਹਿਸਾਬ, ਇਹਦੇ ਦੇਣੇ ਆ ਉਹਦੇ ਦੇਣੇ।
4 ਦਿਨ ਤਾਂ ਉਹੀ ਫੇਰ ਜਾ ਕੇ ਕਿਤੇ ਸੈਟਿੰਗ ਘਰ ਦੀ ਹੁੰਦੀ ਆ।
ਫਿਰ ਜਦ ਦਿਮਾਗ ਫਰੀ ਜਾਂਦਾ ਫਿਰ ਸੈਟਿੰਗ ਵੱਲ ਨੂੰ ਤੁਰਦੇ ਇੱਧਰਲੀ ਸਾਈਡ ਨੂੰ,
ਹਾਂ, ਫਿਰ ਘਰ ਦੀ ਸੈਟਿੰਗ।
ਵੀ ਆਹ ਸੈਟਿੰਗ ਵੀ ਆਹ ਲੱਕੜੀ ਉਰੇ ਕਰ ਨੇ। ਆਹ ਤਾਰਾਂ ਜੀਆਂ ਇਕੱਠੀਆਂ ਕਰ ਲਓ ਸਾਰੀਆਂ, ਇਹ ਕੰਮ ਆ ਜਾਣੀਆਂ ਕਿਤੇ ਨਾ ਕਿਤੇ ਆਪਣੇ। ਕਿਆ ਕਹਿੰਦੇ ਆਹ ਤਾਰਾਂ ਨਾ, ਇਹ ਕਿਸੇ ਕੋਈ ਚੀਜ਼ ਬੰਨਣੀ ਹੋਵੇ ਫਿਰ ਇਹੋ ਜਿਹੀਆਂ ਚੀਜ਼ਾਂ ਆਪਾਂ ਲੱਭਦੇ ਫਿਰੀ ਜਾਂਦੇ, ਫਿਰ ਇਹ ਮਿਲਦੀਆਂ ਨਹੀਂ।
ਹਾਂ,
ਸਾਰੀਆਂ ਇਕੱਠੀਆਂ ਜੇ ਕਰਕੇ ਇਹਨਾਂ ਦੀ ਗੁੱਛੀ ਜੀ ਬਣਾ ਲਓ ਇੱਕ।
ਹੋਰ ਸਹੀ।
ਹੂੰ।
ਐਂ ਕੰਮ ਹੋਣਾ ਚਾਹੀਦਾ ਰਲ ਮਿਲ ਕੇ। ਕੰਮ ਸਾਲਾ ਨੱਠਿਆ ਫਿਰਦਾ ਹੁੰਦਾ ਮੂਹਰੇ।
ਵਰਗੀ ਤਾਂ ਰੀਸ ਨਹੀਂ। ਹਾਂ, ਜੇ ਬੰਦਾ ਰਲ ਮਿਲ ਕੇ ਕਰੇ, ਉਹਦੇ ਵਰਗੀ ਤਾਂ ਰੀਸ ਨਹੀਂ।
ਹਾਂ,
ਇਹ ਤਾਂ ਸੱਤਾ ਹੈ ਬੱਚਾ, ਇਹਦੇ ਪਰ ਛਾਲ ਮਾਰ ਕੇ ਦਿਖਾਓ।
ਤੂੰ ਛਾਲ ਹੀ ਮਾਰੀ ਚੱਲ, ਤੂੰ ਹੋਰ ਕੰਮ ਕੋਈ ਨਾ ਕਰੀ ਅੱਜ।
ਤੁਸੀਂ
ਮੈਨੂੰ ਆ ਦੱਸ ਇੱਕ ਰਾਜ ਕੀ ਬਾਤ, ਇਹ ਤੇਰੇ ਨਾਲ ਦੋ ਰੰਗ ਦੇ ਕਾਹਤੇ ਹੋ ਗਏ ਵੀ ਇਹ? ਹੈਂ? ਹੈਂ? ਇਹ ਛੋਟਾ ਦਾ ਗੱਠ ਮਾਰ ਕੇ ਉਹਨੂੰ ਡਬਲ ਕਰਤਾ।
ਅੱਜ ਇਹ ਵੀ ਡਬਲ ਕਰ ਦੋ।
ਹਾਂ, ਕਿਆ ਕਰਦਾ ਮੈਂ ਡਬਲ?
ਡਬਲ। ਡਬਲ ਕਰ ਦੋ।
ਤੈਨੂੰ ਠੰਡ ਨਹੀਂ ਲੱਗਦੀ ਹੈਗੀ? ਨਾ ਜਿਹੜੀ ਉਹ ਰਜਾਈ ਪਈ ਹੈ, ਮੈਂ ਦੇਖੀ ਇੱਕ ਉਹ, ਹਾਂ, ਉਹ ਕਿੱਥੇ ਤੇ ਕੱਢੀ ਹੈ ਤੁਸੀਂ?
ਕੱਢੀ ਨੀ, ਤੇਰੇ ਵੀਰ ਜੀ ਲੈ ਕੇ ਆਏ ਆ।
ਇਹ ਵੀ ਰਾਜ ਕੀ ਬਾਤ ਹੈ।
ਹੈਂ?
ਲੈ ਕੇ ਆਏ ਆ।
ਇਹ ਵੀ ਰਾਜ ਕੀ।
ਰਜਾਈ ਹੈ ਕੋਈ ਨਵੇਂ ਸਟਾਈਲ ਦੀ ਉਹ।
ਹੂੰ।
ਨਵੀਂ ਲਿਆਂਦੀ ਰਜਾਈ ਵੀ,
ਇਹ ਕਿੱਥੇ ਤੋਂ ਖੁੱਲੀ ਗਈ?
ਹਾਂ,
ਚਾਦਰ ਵੀ।
ਇਹ ਉਹ ਕਿੱਥੇ ਖੁੱਲੀ ਹੈ?
ਮਾਮੀ ਦਿਖਾ ਕੇ ਆ, ਮਾਮੀ ਨੂੰ ਤਾਂ ਪਤਾ ਹੈ।
ਚਲਾਈ।
ਮਾਮੀ ਨੂੰ ਪਤਾ, ਤੁਹਾਨੂੰ ਨਹੀਂ ਪਤਾ।
ਹਾਂ। ਨਾ।
ਚਾਹ ਪੀਣੀ।
ਚਾਹ ਪੀਣੀ ਫਿਰ ਉਰੇ ਥੋੜੋ ਰਸੋਈ ਹੈ।
ਚਾਹ ਪੀਣੀ।
ਇਹਦਾ ਅੱਛਾ, ਇਹਦਾ ਕਵਰ ਵੀ ਹੁਣੇ ਨਿਕਲਿਆ ਆ, ਚਾਦਰ ਵੀ, ਮੈਨੂੰ ਲੱਗਦਾ ਸਾਰਾ ਕੁਝ ਹੁਣੇ ਆਇਆ ਏ।
ਹੋਰ ਆ ਦੇਖ, ਇਹ ਦੇਖੋ ਬਈ, ਨਵੀਂ ਰਜਾਈ, ਨਵੀਂ ਚਾਦਰ।
ਇਹ ਨਵੇਂ ਸਰ।
ਹਾਂ,
ਇਹ
ਤੇਰੇ ਵੀਰ ਜੀ ਉੱਧਰ ਗਏ ਨਹੀਂ ਤੇ ਮਾਈਆ ਜੋੜ ਜੀ
ਮਾਈਆ ਜੋੜ ਜੀ ਉੱਥੇ ਪਸੰਦ ਆ ਗਈ ਰਜਾਈ
ਹਾਂ,
ਉੱਥੇ ਤੇ ਲੈ ਕੇ ਆਏ ਆ।
ਆ ਚਾਦਰ।
ਬਾ ਇੱਥੇ ਤੁਹਾਨੂੰ ਕੋਈ ਕਾਗਜ਼ ਜਿਹਾ ਲਾਉਣਾ ਪੈਣਾ, ਇਹ ਤਾਂ ਉਸ ਨਾਲ ਭੇਜ ਜੀ ਕਰਨੀ
ਨਾ ਨਾ, ਇਹ ਤਾਂ ਕਰ ਦੇਣੀ ਇਕੱਠੀ, ਇਹ ਐ ਥੋੜਾ ਵੀ ਐ ਪਈ ਰਹਿਣੀ।
ਉਸ ਨਾਲ। ਸਾਲੀ ਹੈ ਫੁੱਲ ਵਰਗੀ, ਹਲਕੀ ਪਈ ਹੈ ਤਾਂ।
ਹੋਰ ਬਹੁਤ ਸੋਹਣੀ ਹੈ, ਕਹਿੰਦੇ ਰਾਤ ਮੈਨੂੰ ਨਿੱਘ ਰਿਹਾ ਇਹਦੇ ਚ।
ਵਧੀਆ ਫਿਰ।
ਹਾਂ, ਵਧੀਆ ਰਜਾਈ ਹੈ।
ਹਾਂ, ਇਹ ਮਤਲਬ
ਕਹਿੰਦੇ ਮੈਂ ਚਾਦਰ ਵੀ ਨਵੀਂ ਉਹ ਵਿਛਾਉਣੀ ਆ।
ਹੋਰ ਭਾਈ ਚਾਦਰ ਵੀ ਨਵੀਂ ਨਵੀਂ ਪਾਣੀ ਅੱਜ।
ਠੀਕ ਆ ਫਿਰ।
ਅੱਜ ਰਾਤਾਂ ਕੀ ਖੋਲ ਦਿਆ।
ਹੈਂ?
ਬਸ ਪੁੱਤ, ਪਹਿਲਾਂ ਵਿਆਹ ਲੰਘ ਗਿਆ, ਲਾਈਟਾਂ ਖੋਲ੍ਹਤੀਆਂ।
ਨਹੀਂ ਲੱਗਿਆ।
ਹਾਂ
ਹਾਂ, ਜਦ ਇੱਕ ਹੋਰ ਵਿਆਹ ਹੋਊਗਾ ਫੇਰ ਪਾਲੂਗੇ।
ਹਾਂ
ਨਹੀਂ ਅੱਜ ਨਾ।
ਨਹੀਂ, ਪਲੀਜ਼ ਪਲੀਜ਼।
ਨਹੀਂ ਅੱਜ।
ਵਧੀਆ ਹੁੰਦੀਆਂ ਦੂਜੀਆਂ ਰਜਾਈਆਂ ਤੇ ਸੈੱਟ ਆ ਇਹ।
ਹਾਂ,
ਦੂਜੀਆਂ ਭਰਾ ਲੈਂਦੇ, ਫਿਰ ਟੁੱਟ ਗਿਆ, 2 ਸਾਲ ਬਾਅਦ ਉਹਨਾਂ ਨੂੰ ਦੇੜੋ ਨਿਕੰਦੇ, ਫਿਰ ਜਾਓ ਭਰਾਉਣ। ਇਹ ਵਧੀਆ ਆਪਣਾ।
ਨਹੀਂ, ਰਜਾਈ ਦੇਖੋ ਜਮਾ ਹੀ ਨਾਲੇ ਉਹ ਪਈ ਹੈ, ਕਾਂ ਲੈ ਕੇ ਉੱਡ ਜਵੇ।
ਇਹਦੇ ਚ ਕਿਹੜੀ ਕਾਟਨ ਹੋਣੀ?
ਸਪੰਜ ਹੈ ਇਹ ਚ,
ਕਾਟਨ ਕਿਹੜੀ?
ਹਾਂ,
ਅੱਛਾ, ਹਾਂ,
ਪਤਲੀ ਸਪੰਜ ਹੈ।
ਇਹ ਲਾਉਣੀ ਵੀ ਹੋ ਜਾਂਦੀ ਆ। ਤੈਂ ਲਾਉਣੀ ਵੀ ਰਹਿਣ ਦੇ।
ਸਾਰੇ ਬੈੱਡ ਨੂੰ ਕਵਰ ਕਰ ਲਿਆ ਹੈ ਵੀ ਜਮੀ ਹਲ।
ਹਾਂ, ਆ ਦੇਖ ਲੈ, ਆ ਲੈ।
ਆ ਦੇਖ, ਪੂਰੇ ਬੈੱਡ ਦੀ ਆ ਲੈ।
ਹਾਂ, ਸਾਲੀ ਮਲੈਮ ਪਈ ਆ ਉੱਪਰਲੀ ਸਾਈਡ ਤੇ। ਹੋਰ।
ਕਹਿੰਦੇ ਮੈਂ ਸਾਰੇ ਵਿਆਹ ਦੇ ਵਿੱਚ ਕੋਈ ਕੱਪੜਾ ਨੀ ਲੱਤਾ ਵੀ ਨਹੀਂ ਵੈਸੇ ਉਹਨਾਂ ਨੇ ਵੀ ਆਹ, ਕਹਿੰਦੇ ਮੈਂ ਇੱਕ ਰਜਾਈ ਲੈ ਲਈ।
ਹਾਂ
ਮੈਂ ਲੜਦੀ ਸੀ, ਮੈਂ ਕਿਹਾ ਕਾਹਦੇ ਕੱਪੜੇ ਲੈ ਕੇ ਆਏ ਆ?
ਅਰੇ ਕਰ ਆ ਦੇਖ, ਆ ਦੇਖ, ਬੜੇ ਮੁੰਡੇ ਨੇ ਰਜਾਈ ਔਰ ਚਾਦਰ ਲਈ ਆ ਜੀ।
ਹਾਂ
ਕਹਿੰਦੇ ਹੁਣ ਤੇ ਕਹਿੰਦੇ ਰਜਾਈ ਵੀ ਨਹੀਂ ਚੱਲ ਹੁੰਦੀ ਵੀ ਰਜਾਈ ਲੈ ਆਇਆ।
ਹਾਂ ਪੁੱਤ, ਹਾਂ।
ਚੱਲ ਜੀ, ਪਾਪਾ ਆ ਗਏ ਉਹਦੇ।
ਕਿੱਥੇ ਪਾਪਾ ਹੀ ਆ ਗਏ ਥੱਲੇ ਨੂੰ ਪੁੱਤ।
ਉੱਪਰ ਚੱਲ। ਉੱਪਰ ਚੱਲ।
ਪਾਪਾ ਹੀ ਆ ਗਏ।
ਰਜਾਈ ਤਾਂ ਪੂਰੀ ਬਹੁਤ ਵਧੀਆ ਸੋਹਣੀ ਹਾਂ,
ਵੈਸੇ ਪਲੇਨ ਪਈ ਆ ਜਮਾਂ ਹੀ ਇਹ ਤਾਂ।
ਇਹਦੇ ਉੱਪਰ
ਹਾਂ
ਐਨ ਮੁਲਾਇਮ ਮੁਲਾਇਮ ਪਈ ਹੈ।
ਚੱਲਣਾ, ਇਹਦੇ ਉੱਪਰ ਚੱਲਣਾ।
ਹਾਂ,
ਨਹੀਂ, ਗੰਦੀ ਹੋ ਜੂਗੀ।
ਇਹਦੇ ਉੱਪਰ ਚੜ੍ਹ ਕੇ ਕੀ ਕਰ?
ਨਹੀਂ ਹੁੰਦੀ।
ਪਾਪਾ ਨੂੰ ਪੁੱਛ ਲੈ ਪਹਿਲਾਂ। ਚੱਪਲਾਂ ਖੋਲ ਕੇ ਚੜ੍ਹ ਜਾ, ਖੋਲ ਚੱਪਲਾਂ, ਚੱਲ ਚੱਪਲਾਂ ਖੋਲ।
ਚੱਪਲਾਂ ਖੋਲ ਦੇ, ਉੱਪਰ ਬਹਿ ਜਾ।
ਇਹ ਇਹਦੇ ਉੱਪਰ ਕਹਿੰਦੀ ਕਿ ਲਾਸਟ ਵਾਲੀ ਮੰਜ਼ਿਲ ਪਰ ਕਹਿੰਦੀ, ਮੈਨੂੰ ਇਹ ਵੀ ਨਹੀਂ ਪਤਾ।
ਉੱਪਰ ਵੀ ਕਹਿੰਦੀ ਐ ਜਾਣਾ, ਪਾਪਾ ਗਏ ਵੀ ਨਹੀਂ ਤੇ ਲੱਡੂ ਖੋਲਦੇ।
ਨਹੀਂ ਪੁੱਤ, ਉਹ ਪੌੜੀ ਪਰ ਨਹੀਂ ਚੜ੍ਹ ਹੋਣਾ, ਉਹ ਪੌੜੀ ਪਰ ਤਾਂ ਮੈਂ ਡਰਦਾ ਡਰਦਾ ਚੜ੍ਹਦਾ।
ਡਰ ਲੱਗਦਾ ਉਹਦੇ ਪਰ, ਗਿੱਜੂਗੀ।
ਹਾਂ ਚਲ ਲੇਟੋ ਜੀ, ਕਰੋ ਲੋ, ਇੰਜੋਏ ਕਰੋ।
ਆ ਦੇਖਾਂ, ਆਹ ਦੇਖੋ ਤੈਨੂੰ, ਆਹ ਦੇਖੋ।
ਇਹਨੂੰ ਘਲੋ ਦੋ, ਘਲੋ ਦੋ ਇਹਨੂੰ, ਘਲੋ ਦੋ ਇਹਨੂੰ। ਛੁੱਟੀ ਕਿਹਨੇ ਕਰਾਈ ਅੱਜ?
ਮੰਮੀ ਨੇ, ਮੰਮੀ ਨੇ।
ਹੈਂ?
ਕਾਹਤੇ ਕਰੀ ਆ?
ਪਤਾ ਨਹੀਂ।
ਪਤਾ ਨਹੀਂ, ਅੱਜ ਸ਼ਨੀਵਾਰ ਆ ਤਾਂ ਕਰਕੇ ਛੁੱਟੀ ਹੋ ਗਈ ਤੈਨੂੰ। ਓ
ਹੁਣ ਐ ਵੀ ਕਹਿੰਦਾ ਡਿੰਪਲ ਸਹੁਰਿਆਂ ਤੇ ਆਈ ਆ ਤਾਂ ਛੁੱਟੀ ਕਰੀ ਵੀ ਆ ਮੈਂ।
ਇਹਨੇ ਤਾਂ ਛੁੱਟੀ ਕਰਨੀ ਹੁੰਦੀ ਇਹਦੇ, ਕਿਉਂਕਿ ਸਕੂਲ ਚ ਉਹ ਕਰੀ ਪਿਆ ਥੱਲੇ ਛੁੱਟੀ। ਕਹਿੰਦਾ ਡਿੰਪਲ ਆਈ ਆ
ਡਿੰਪਲ ਆਈ।
ਹਾਂ
ਸਹੁਰਿਆਂ ਤੇ। ਮੈਂ ਕਿਹਾ ਤੁਸੀਂ ਦੱਸੋ ਕਿਆ ਕਰਨਾ।
ਨਾ, ਉਹਨੂੰ ਕਹਿ ਦੇਣਾ ਤਾਂ ਕਿ ਪੁੱਤ ਤਾਂ ਹਜੂਰ ਸਾਹਿਬ ਨੂੰ ਜਾਣਾ, ਫੇਰ ਤੇਰੀ ਇੰਨੀ ਛੁੱਟੀਆਂ ਹੋਣੀਆਂ।
ਮੈਂ ਕਿਹਾ ਹੁਣ ਅਸਲੀ ਮੁੱਦੇ ਪਰ ਆ ਜਾਈਏ।
ਹਾਂ
ਡਿੰਪਲ ਲਈ ਫੇਰ ਨਾ ਕਰੀ।
ਚੱਲ ਕੋਈ ਨਾ ਕੋਈ
ਕਹਿੰਦੀ ਭਾਬੀ ਜੀ ਕੋਈ ਨਾ, ਮੇਰੇ ਕਰਕੇ ਰਹਿਣ ਦਿਓ।
ਹੋਰ
ਚਲ
ਉਹਨਾਂ ਦੀ ਤਾਂ ਰਾਤ
ਕੰਮ ਨਹੀਂ।
ਨਾਲ ਹਾਂ ਚੱਲ
ਗਿੱਟ ਪਿੱਟ ਹੋ ਗਈ ਸੀ। ਮੈਂ ਤਾਂ ਸਵੇਰੇ ਹੀ ਰੌਲਾ ਪਾਇਆ।
ਲੈ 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 ਲੈ।
ਮੈਂ ਕਿਹਾ ਚੱਲ ਹੁਣ ਮੈਨੂੰ ਵੀ ਇਹ ਤਾਂ, ਮੈਂ ਕਿਹਾ ਫੇਰ ਛੁੱਟੀ ਹੋ ਜਾਣੀ ਇਹਦੀ ਵੀ ਹੁਣ ਜਾਵੇ।
ਇਹਦੇ ਥੱਲੇ ਕਿਆ ਪਿਆ ਈ? ਇੱਕ ਥੱਲੇ ਕਿਆ ਪਿਆ?
ਕਿਆ ਰੱਖਿਆ ਪਿਆ ਇਹਦੇ ਤੇ?
ਕੰਬਲ।
ਕੰਬਲ ਆ। ਇਹਨੂੰ ਹੁਣ ਤੈਅ ਮਾਰੇ ਦੋ ਇਹਦੀ, ਇੱਥੇ ਗਰਦ ਪੈਣੀ ਨਹੀਂ ਇਹਦੇ ਪਰ।
ਨਹੀਂ, ਉਹ ਨਹੀਂ ਪਾਈਦਾ।
ਹਾਂ, ਮਾੜੀ ਜਿਹੀ ਲੱਗ ਲਾ, ਧੁੱਪ ਲੱਗ ਲੈਂਦੇ।
ਲੁਕੋ ਦੋ ਇਹਨੂੰ, ਘਲੋ ਦੋ ਇਹਦੇ ਚ, ਘਲੋ ਦੋ, ਘਲੋ ਦੋ। ਚਲੋ ਬਈ, ਘਲੋ ਦੋ।
ਆਦੇ ਰਜਾਈ ਦੰਦੇ ਕਿੱਧਰ ਨੂੰ ਜਾਂਦੀ, ਕਿੱਧਰ ਨੂੰ, ਪਤਲੀ ਬਹੁਤ ਆ।
ਉਹ ਪਤਲੀ ਬਹੁਤ ਆ, ਮੈਂ ਤਾਂ ਹੀ ਕਹਿੰਦਾ।
ਹਾਂ, ਚਲੋ ਸਾਨੂੰ ਚਾਹ
ਚਲੋ ਜੀ।
ਚਲੋ
ਹਾਂ, ਚਾਹ ਬਣਾਈ ਪਈ ਆ, ਮੈਂ ਤਾਂ ਬਣਾਇਆ ਹੀ ਚਾਹ।
ਚਾਹ ਚੂਹ ਦੇ ਗੱਫੇ ਲਾਈਏ।
ਮਾਮੀ
ਸ਼ੁੱਭੂ ਨੂੰ ਸੌਂ ਰਹਿੰਦਾ ਉਰੇ, ਇੱਥੇ ਸੌ ਜਾ ਤੂੰ, ਇੱਥੇ ਸੌ ਜਾ।
ਚੱਲ ਚਾਹ ਪੀਣੀ ਆ।
ਆ ਸ਼ੁੱਭੂ ਨੇ ਚਾਹ ਨਹੀਂ ਪੀ, ਆ ਜਾ ਫਿਰ, ਆ ਜਾ ਤੇਰੇ ਜੋਗੀ ਚਾਹ ਬਣਾ ਕੇ।
ਇੱਥੇ ਲਿਆਓ।
ਇੱਥੇ ਨਹੀਂ ਆਉਣੀ ਹੈਗੀ, ਇੱਥੇ ਤਾਂ ਅਸੀਂ ਚੱਲੇ ਬਸ, ਅਸੀਂ ਵੀ ਚੱਲੇ ਥੱਲੇ ਨੂੰ।
ਇੱਥੇ ਜਾਣੀ ਠੰਡਾ ਠੰਡੀ ਹਵਾ ਆ ਗਈ। ਆ ਜਾ, ਆ ਜਾ, ਬਿਮਾਰ ਹੋ ਜਾਣਾ।
ਰੋਟੀ ਚੱਕ ਲਾ।
ਗੋਦੀ ਨਹੀਂ ਪੁੱਤ, ਚੱਪਲਾਂ ਪਾ।
ਆ ਜਾ, ਆ ਚੱਕਾਂ ਮੈਂ।
ਇੱਥੇ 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 ਚੱਪਲਾਂ ਪਾ ਲਈ ਮਾਮੀ ਨੇ, ਚੱਪਲਾਂ ਇੱਥੇ ਹੀ ਛੱਡ ਜਾਣੀਆਂ, ਫਿਰ ਨੰਗੇ ਪੈਰ ਫਿਰੀ ਜਾਂਦੀ ਹੈ।
ਨਾਲਾ ਬੰਨੀਏ ਪਹਿਲਾਂ, ਉੱਪਰ ਖੜੀ ਹੋ, ਨਾਲਾ ਬੰਨੀਏ ਇਹ ਨਾਲੇ।
ਫਰਸ਼ ਠੰਡਾ। ਨਾਲਾ ਤਾਂ ਇੱਕੜੀ ਦਾ ਦੋ ਰੰਗਾ ਨਾਲਾ।
ਆਈ ਕਦੇ ਇੱਦਾਂ ਹੀ ਹੁੰਦਾ ਹਨਾ।
ਇਹਨੂੰ ਦੋ ਤਿੰਨ ਵਾਰ ਕੱਢ ਲਿਆ, ਫਿਰ ਉਹਨੂੰ ਡਬਲੇ ਕਰਤਾ ਹੈ। ਚੱਲ ਬਈ,
ਆ ਫੁੱਲ ਬਣ ਗਿਆ, ਹੁਣ ਨਹੀਂ ਦਿਖਦਾ ਇਹ।
ਆ ਹੈ ਕੋਟ ਪਾ ਲਾ, ਹਵਾ ਦੇਖ ਲੈ ਕੇ ਜੀ ਚੱਲੀ ਠੰਡੀ ਜੀ।
ਹਾਂ, ਉਰੇ ਠੰਡੀ ਹਵਾ ਬਹੁਤ।
ਹੂੰ
ਚੱਲ ਚੱਲੀਏ, ਚੱਲ। ਆ ਵੀ ਪਾ ਲਾ, ਆ ਵੀ ਪਾ ਲਾ।
ਗਰਮੀ ਹੈ।
ਗਰਮੀ ਹੈ।
ਨਾ ਛਿੰਡੀ ਆ ਜਾਣੀ। ਚੱਲ ਚੱਲੀਏ ਆਪਾਂ।
ਚਲੋ ਚਲੋ,
ਚੱਲ ਤੈਨੂੰ ਚਾਹ ਦੀ, ਇੱਧਰ ਆ ਜਾ, ਇੱਧਰ ਮੈਂ
ਵਾਹਿਗੁਰੂ ਸਤਨਾਮ।
ਮੈਂ ਪਿੱਛੇ ਲੱਗੀ।
ਚਾਹ ਪੀ ਜਾ
ਮੈਂ ਚੜਾਂ ਜੀ ਉੱਪਰ ਨੂੰ ਹੁਣ ਇੱਕ ਵਾਰ।
ਦੇਖੀ ਹੁਣ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਯਾਰ ਕੱਪੜਾ ਵੀ ਲਿਆਉਣਾ ਤਾਂ ਇੱਕ, ਇਹਦੇ ਪਰ ਮਾਰਨਾ ਪੈਣਾ, ਇਹ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਇੱਕ ਮਿੰਟ ਮੈਂ ਹਾਕ ਮਾਰਦਾ ਇਹਨਾਂ ਨੂੰ। ਓਹੋ ਭਾਬੀ ਜੀ, ਇੱਕ ਖਰਾਬ ਜਿਹਾ ਕੱਪੜਾ ਸਿੱਟਿਆ ਉੱਪਰ ਨੂੰ, ਇਹਨਾਂ ਪਰ ਮਾਰਨਾ ਪੈਣਾ ਉੱਪਰ ਜਿਹੜੀ ਆਪਾਂ ਨੇ ਪਲੇਟਾਂ ਲਾਈ ਵੀ ਤਾਂ ਗਰਦਨ ਨਾਲ ਲਿਬੜੀਆਂ ਪਈਆਂ ਜਮੀ। ਦੇਖ ਕੇ ਸਿੱਟਿਓ।
ਇਹ ਜੇ ਸਾਫ਼ ਜੇ ਹੋਣਗੇ ਇਹਨਾਂ ਨੇ ਤਾਂ ਆਪਣਾ ਵਰਕ ਕਰਨਾ ਪ੍ਰੋਪਰ। ਹਜੇ ਵੀ ਮੱਠੀ ਮੱਠੀ ਜੀ ਧੁੰਦ ਦਾ ਪਿੰਡ ਪਰ ਸਾਇਆ ਜਿਹਾ ਹੈਗਾ ਜੀ। ਅੱਜ ਆਈ ਧੁੰਦ ਪਹਿਲੀ ਵਾਰ, ਨਹੀਂ ਤਾਂ ਸਹੀ ਹੋ ਸੀ ਮੌਸਮ। ਹਾਂ, ਇਹਦੀਆਂ ਤਾਰਾਂ ਦੇਖਣੀਆਂ ਪੈਣੀਆਂ ਇਹਨਾਂ ਨੂੰ, ਜੋੜ ਸਾਰੇ ਇਹਨੂੰ ਦੁਬਾਰਾ ਲਾਉਣੇ ਪੈਣੇ ਆ, ਤਾਂ ਇਹਨੇ ਪ੍ਰੋਪਰ ਕਰੰਟ ਪਹੁੰਚਾਉਣਾ।
ਹੂੰ।
ਕਿ ਹੁਣ ਉਸ ਪੈ ਕੇ ਇਹਨਾਂ ਦਾ ਉੱਪਰ ਉਹ ਚੜ ਗਿਆ ਜੰਗਾਲ ਜਾ। ਲੈ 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 ਲੈ, ਆ ਗਿਆ ਸੂਟ ਲਾ ਬੜਾ। ਕਿਆ ਕਿਆ ਕਹਿੰਦੀ ਤੂੰ? ਤੈਂ ਕਿਆ ਕਰਨਾ ਕੱਪੜਾ? ਪਤਾ ਤਾਂ ਲੱਗੇ। ਇਹਨੂੰ ਲੈ ਜਾਓ ਥੱਲੇ ਨੂੰ ਬਸ,
ਲੈ ਫੜਾ ਫੜਾ।
ਦੋ ਥੱਪੜ ਲਾ ਕੇ ਲੈ ਜਾਓ, ਥੱਪੜ ਲਾ ਕੇ ਦੋ। ਇਹਦਾ ਪੇਚਕਸ ਵੀ ਮੰਗਾ ਮੈਂ ਇੱਕ ਵਾਰ ਹੁਣ ਕਿ ਲਿਆਵਾਂ।
ਕਾਹਦੇ ਵਾਸਤੇ?
ਪਿੱਛੇ ਜੋੜ ਦੇਖ ਇਹਨਾਂ ਦੇ ਜੋੜ, ਮੈਂ ਇੱਕ ਟੈਂਪਰੇਰੀ ਜੇ ਕੱਸ ਕੇ ਗਿਆ ਹੋਇਆ ਉਹ ਸਾਰੇ।
ਤੈਂ ਕਾਹਦੇ ਵਾਸਤੇ ਦੇ?
ਉਹ ਹਵਾ ਚੁੜ ਕੇ ਇੱਥੇ ਗਿਰੀ ਵੀ ਤੀ ਜਦ ਹਨੇਰੀ ਆਈ ਤੀ ਉਰੇ। ਇਹ ਤਾਂ ਸ਼ੁਕਰ ਕਰ ਕੰਧ ਪਰ ਨੂੰ ਨਹੀਂ ਟੱਪੀ ਹੈਗੀ ਇਹ। ਜਦ ਮੈਂ ਇੱਕ ਨਹੀਂ ਟੈਂਪਰੇਰੀ ਜੇ ਕੱਸ ਗਿਆ ਤਾਂ ਉਹਨਾਂ ਨੂੰ।
ਸਾਰੇ ਹੀ ਖੁੱਲ ਗਏ ਤੇ
ਉਹ ਜ਼ਿਆਦਾ ਤਾਰ ਪੂਰੀ ਪੂਰੀ ਆ ਉਹ, ਜਾਂ ਇਹਨੇ ਗਲੋਟ ਨਹੀਂ ਖਾਧੀ ਇੱਧਰ ਨੂੰ, ਜੋੜਾਂ ਨੇ ਤਾਂ ਖੁੱਲਣੀ ਤਾਂ। ਜੇ ਤਾਂ ਤਾਰ ਐਕਸਟਰਾ ਹੁੰਦੀ ਫਿਰ ਤਾਂ ਤਾਰ ਨਾਲ ਆ ਜਾਣੀ ਤੀ।
ਕੀ ਮੈਂ ਸੋਚਦਾ ਵੀ ਇਹ ਆਪਸ ਦੇ ਵਿੱਚ ਬੰਨ ਹੋਈਆਂ ਹੋਈਆਂ ਇਹਦੀ ਤਾਂ
ਉਹ ਤਾਂ ਹੈ ਜਿਹੜੇ ਥੱਲੇ ਨੂੰ ਜਾਂਦੀ ਸਪਲਾਈ।
ਕੱਲੀ ਦੇਖਣੀ ਹੈ ਫਿਰ ਉਹ।
ਹਾਂ, ਦੋ ਜਗ੍ਹਾ ਤੇ ਕਰੀ ਵੀ ਆ, ਇੱਕ ਇਹਨਾਂ ਦੇ ਇਹ ਤਿੰਨ ਪਲੇਟਾਂ ਦੀ ਅਲੱਗ ਹੈ, ਇਹਨਾਂ ਤਿੰਨਾਂ ਦੀ ਅਲੱਗ ਹੈ।
ਹਾਂ ਹਾਂ ਹਾਂ, ਏਦਾਂ ਇਹ ਗੱਲ ਹੈਗੀ।
ਹਾਂ,
ਉੱਥੇ ਹੁਣ ਕਰੰਟ ਮਾਰ ਕੇ ਦੇਖ ਲੈਣਾ ਆਪਾਂ ਨੇ ਬਸ ਵੀ ਕਿਹੋ ਜਿਹਾ ਕੱਢਦਾ ਕਰੰਟ ਇਹ।
ਇਹੋ ਜਿਹੀਆਂ ਪਲੇਟਾਂ ਸਾਲੀਆਂ 6 ਕੁ ਹੋਰ ਮਿਲ ਜਾਣ ਬਸ।
ਚਲ ਹੁਣ ਤਾਂ ਆਪਣਾ ਸਰਦੇ ਸਰਦੇ ਦਾ ਸਰੇ ਜਾਣਾ, ਕਿਉਂਕਿ ਯੂਨਿਟਾਂ ਹੀ ਨਹੀਂ ਪੂਰੀਆਂ ਹੋਣੀਆਂ ਹੈਗੀਆਂ 6-7 ਨੂੰ।
ਸਰਦੀਆਂ ਸਰਦੀਆਂ ਤਾਂ ਹੁਣ। ਹਾਂ, ਉੱਧਰ ਵੀ ਉਹ ਸਫਾਈ ਹੋਣੀ, ਟੈਂਕੀ ਭਰ ਭਰ ਕੇ ਨਾ, ਉਹਦਾ ਇੱਕ ਪਾਈਪ ਲੱਗਣੇ ਵਾਲਾ, ਇੱਕ ਢੱਕਣ ਵੀ ਆਉਣੇ ਵਾਲਾ ਉਹਦਾ।
ਆਹ ਗੱਠ ਇੱਥੇ ਬਣਦੀ ਹੈ।
ਹਾਂ।
ਜਾਂ ਜ਼ਰੂਰਤ ਪੈਣੀ।
ਆ ਵੀ ਇੱਕ ਦਿਨ ਜੋੜ ਖੁੱਲ੍ਹੇ ਹੀ ਤਾਂ ਸਾਲੇ।
ਹੁਣ ਗਰਮ ਹੋਇਆ ਵਾ ਇਹ ਦੇਖ, ਇਹਦਾ ਮਤਲਬ ਸਪਲਾਈ ਜਾ ਰਹੀ ਹੈ।
ਹਾਂ।
ਨਹੀਂ ਨਾ ਗਰਮ ਹੋਣਾ ਹੀ ਨਹੀਂ ਤਾਂ। ਹੁਣ ਦੇ ਆਹ ਹੈਗਾ ਕਰੰਟ, ਜਿੰਨੀ ਕੁ ਧੁੱਪ ਓਨਾ ਕੁ ਕਰੰਟ ਜਾਣਾ ਹੁਣ।
ਹਾਂ, ਉਧਰ ਮਾਰ ਲੈ ਇੱਕ ਵਾਰ ਨਿਗਾਹ ਵੀ ਇੱਕ ਦੀ ਉਹ ਸਪਲਾਈ ਕਿ ਦੋਹਾਂ ਦੀ ਇਕੱਠੀ ਚੱਲ ਰਹੀ ਹੈ।
ਨਾ ਨਾ, ਕੱਲੀਆਂ ਕੱਲੀਆਂ ਦੋ ਤਾਰਾਂ ਗਈਆਂ ਥੱਲੇ ਨੂੰ।
ਉਹ ਪਰਲੇ ਦੀ ਮੈਨੂੰ ਗੜਬੜ ਤੀ, ਇਹਦੇ ਤਾਂ ਮੈਂ ਕਰ ਗਿਆ ਤਾ ਓਕੇ। ਮੈਂ ਫੜਾ ਇੱਧਰ ਤੇ। ਬਸ ਠੀਕ ਹੈ ਵੀ ਜੋੜ, ਪਰ ਉਹ ਜੰਗਾਲ ਜਾ ਚੜਿਆ ਪਿਆ ਇਹਨਾਂ ਨੂੰ। ਇੱਕ ਵਾਰ ਨਵੇਂ ਸਿਰੇ ਤੇ ਹੋ ਜਾਣ ਸਾਰੇ, ਫਿਰ ਲੋਟ ਆ ਜੂ ਕੰਮ। ਠੀਕ ਆ ਕਿ ਗਰਮ ਹੋਈ ਵੀ ਤਾਰਾਂ?
ਇੱਕ ਚੀਜ਼ ਇਹ ਇੱਥੇ ਤੇ ਨਿਕਲੀ ਆ, ਇੱਥੇ ਤੇ ਨਿਕਲੀ ਆ, ਇੱਥੇ ਤੇ ਨਿਕਲੀ ਆ। ਆਹ ਤਾਂ ਥੋੜ੍ਹਾ ਜਿਹਾ ਇਹਨੂੰ ਤੋੜ ਕੇ ਦੁਬਾਰੇ ਲੱਗਿਆ ਜਾਵੇ ਤਾਂ ਚੰਗੀ ਗੱਲ।
ਇਹਦੇ ਵਾਸਤੇ ਪਲਾਸ ਔਰ ਪੇਚਕਸ ਚਾਹੀਦਾ। ਚਲੋ, ਮਿਲਦਾ ਜੀ ਮੈਂ ਫੇਰ ਤੁਹਾਨੂੰ।
ਲੜੀਆਂ ਤਾਂ ਜੀ ਅਸੀਂ ਖੋਲ੍ਹ ਲਈਆਂ ਉੱਪਰ ਤੇ ਸਾਰੀਆਂ, ਸਾਫ਼ ਸਫਾਈ ਵੀ ਕਰਤੀ ਤੇ ਥੱਲੇ ਵੀ ਪਾਣੀ ਦੀ ਕਹਿੰਦੇ ਜ਼ਰੂਰਤ ਸੀਗੀ ਕਿ ਵਿੱਕੀ ਇਹਦਾ ਜੋੜ ਖੋਲ੍ਹ ਕੇ ਦੇਖਣਾ ਚਿੱਟੇ ਜਿਹੇ ਦਾ, ਉਹਦਾ ਚਿੱਟੀ ਤਾਰ ਦਾ।
ਉਹ ਬਾਹਰ ਆ ਇੱਥੇ?
ਉਹ ਬਾਹਰਲੇ ਪਾਸੇ ਹੁਣ ਚਿੱਟੀ ਨਹੀਂ ਬਣ ਗਈ, ਉੱਪਰ ਤੇ ਤਾਂ ਕਾਲੀ ਆਈ ਹੋਈ ਹੈ। ਇਹ ਊਂ ਵੀ ਦੇਖਣੀ ਹੈ, ਇਹਦੇ ਪਿੱਛੇ ਆ ਕੇ ਵੀ ਸਹੀ ਲੱਗੀਆਂ ਹੋਈਆਂ ਇਹ। ਇੱਥੇ ਤਾਂ ਨਹੀਂ ਪਤਾ ਮੈਲਟ ਮੁਲਟ ਸਿਸਟਮ ਠੀਕ ਹੈ। ਵੈਸੇ ਹੁਣ ਤਾਂ ਚੱਲੇ ਉਹਦੇ ਪਰ ਰਿਹਾ ਮੈਨੂੰ ਲੱਗਦਾ ਇਹ।
ਇਹਦੇ ਪਰ ਚੱਲਦਾ ਤਾਂ ਹੀ ਗੂੰਜ ਲੱਗਿਆ ਵਾ ਪਾਉਣ।
ਹਾਂ, ਇਸ ਸਮੇਂ ਜੀ ਜਿਹੜਾ ਸਾਡੇ ਘਰ ਦੀ ਲਾਈਟ ਹੈਗੀ ਆ ਉੱਪਰ, ਉਹਦੇ ਪਰ ਚੱਲ ਰਹੀ ਹੈ।
ਤਿੰਨ ਕਮਰਿਆਂ ਦਾ।
ਤਿੰਨ ਕਮਰਿਆਂ ਦੇ।
ਸੋਲਰ ਸਿਸਟਮ ਪਰ।
ਸੋਲਰ ਸਿਸਟਮ ਦੇ ਉੱਪਰ। ਆ ਲਓ।
ਤਾਂ ਹੀ ਪਾਣੀ ਪੀਂਦਾ ਹੈ। ਅਜੇ ਮੈਂ ਕਹਿੰਦਾ ਮਹੀਨਾ ਨਹੀਂ ਪੂਰਾ ਹੋਣਾ ਕਰੇ ਨੂੰ।
ਆਹ ਤਾਂ ਜ਼ਿਆਦਾ ਜ਼ਿਆਦਾ ਪਾਤਾ ਤਾਂ ਪਾਣੀ, ਇੰਨਾ ਨਾ ਪਾ।
ਇੱਕ ਇੱਕ ਗਲਾਸ ਪੂਰਾ ਪੂਰਾ ਸਾਰਿਆਂ 'ਚ ਪੈ ਗਿਆ। ਬਸ ਜੀ।
ਬਾਹਰ ਵੀ ਚੇਂਜ ਹੋਣੇ ਵਾਲਾ ਹੋਣਾ, ਪਰ ਫੁੱਲਿਆ ਨਹੀਂ ਨਾ ਹਲਾਲੇ ਦਲ ਤੇ। ਕਿੰਨਾ ਟਾਈਮ ਹੋ ਗਿਆ ਵਿੱਕੀ ਇਹਦੇ ਪਤਾ ਨਹੀਂ ਯਾਰ, ਲਿਖਿਆ ਵਾ ਤਾਂ ਇਹਦੇ ਉੱਪਰ, ਪਤਾ ਨਹੀਂ ਆਪਾਂ ਨੇ ਕਿਤੇ।
ਇਹਦੇ ਪਰ ਡੇਟ ਪਾਈ ਵੀ ਹੁੰਦੀ ਉਹਨਾਂ ਨੇ।
ਤੇ ਇੱਕ ਆ ਵੀ ਕਿਸੇ ਦਿਨ ਸਾਫ਼ ਕਰ ਦੇ।
ਹਾਂ।
ਇਹ ਦੇਖ ਲੈ, ਹੁਣ ਲੱਗਿਆ, ਆਪਾਂ ਨੇ ਕਦੇ ਸਾਫ਼ ਨਹੀਂ ਕਰਿਆ ਹੈਗਾ ਇਹ। ਇਹਦੇ ਪਰ ਡੇਟ ਹੈ ਕੁਛ ਲਿਖੀ ਹੋਈ ਤੇ ਹੁਣ ਇਹ ਪਤਾ ਨਹੀਂ, ਸਫਾਈ ਕਰਨੀ ਪੈਣੀ ਇਹਦੀ, ਤਾਂ ਪਤਾ ਲੱਗਣਾ। ਇਹਦੇ ਬੰਦੇ ਕਾਗਜ਼ ਦਿੱਤਾ ਤਾਂ ਉਹਨੇ ਮੈਨੂੰ ਲੱਗਦਾ ਯਾਰ।
ਨਾ, ਆਇਆ ਤਾਂ ਇਹਦੇ ਪਰ ਵੀ ਲਿਖਦੇ ਹੁੰਦੇ ਯਾਰ, ਉਹ ਮਾਰਦੇ ਹੁੰਦੇ ਆ ਕਿਤੇ।
ਪਤਾ ਨਹੀਂ, ਇਹ ਨਵੀਂ ਫੈਕਟਰੀ ਜੀ ਖੁੱਲ੍ਹੀ ਸੀ ਉੱਧਰ ਸੋਲਰ ਵਾਲਿਆਂ ਦੀ।
ਉਹਦੇ ਨਾਲ ਨਾ ਇੱਕ ਉਹਦੇ ਨਾਲ।
ਕੱਪੜਾ ਹੀ ਲੈ ਲੈਣਾ ਤਾਂ ਕੋਈ ਹੈ ਲਿਖਿਆ ਵਾ ਕੁਛ ਹੈ ਕੁਛ।
ਨਹੀਂ, ਇਹਦਾ ਨੰਬਰ ਹੈ ਬਾਇਆ ਵਾ, ਬੈਟਰੀ ਦਾ ਨੰਬਰ ਉਹ ਨਹੀਂ ਹੈਗਾ।
ਇਹਦਾ ਉਹ ਵੀ ਮੜੀ ਜੀ ਨੇ ਕਿਸੇ ਦਿਨ ਮੈਂ ਕਹਿੰਦਾ ਇਹਨੂੰ ਖੋਲ ਕੇ ਧੁੱਪ ਜੀ ਲਵਾਈ ਆ, ਦੇਖ ਜਾਲੇ ਜੂਲੇ ਜੇ ਫਸ ਗਏ ਜਿੱਥੇ ਨੂੰ ਹਵਾ ਲੈਣੀ ਹੁੰਦੀ ਇਹਨੇ ਲੈ ਹਨਾ।
ਬਰਸ ਦਾ ਵੱਜਣਾ ਇਹਦੇ ਨਾਲ ਵਿੱਚ ਤੇ ਵੀ ਸਾਫ਼ ਹੋਣਾ ਨਾ, ਗਰਦ ਭਰੀ ਹੋਈ ਇਹਦੇ ਚ।
ਮੜੇ ਹਾਂ ਦੇਖ, ਹਾਂ ਦੇਖ, ਹਾਂ ਵੀ ਹਾਂ। ਪੱਖਾ ਐ ਤਾਂ ਹਵਾ ਮਾਰਦਾ, ਪੱਖੇ ਨੇ ਵੀ ਜਾਵਾਂ। ਸਰਵਿਸ ਨਹੀਂ ਨਾ ਕਰਵਾਈ, ਪਰ 3 ਸਾਲ ਤਾਂ ਹੋ ਗਏ ਨੇ, 4।
ਇੰਨਾ ਟਾਈਮ ਤਾਂ ਹੋ ਗਿਆ ਯਾਰ, ਜਦ ਜੇ ਆਪਾਂ ਇੱਧਰ ਆਏ ਜਦ ਹੀ ਲਵਾਇਆ ਤਾਂ ਇਹ 22 21 ਚ।
ਆਹ ਲਾਈਟ ਤਾਂ ਕਦੇ ਬੰਦ ਹੁੰਦੀ ਹੋਣੀ ਜੀ, ਆਉਣ ਲੱਗਿਆ ਬੰਦ ਕਰਨ ਇਹਨੂੰ। ਚਲਾ ਬਾਹਰ ਦੇਖ ਖੋਲ ਕੇ ਮਾੜਾ ਜਿਹਾ ਇਹਦਾ। ਉਹ ਬੰਦ ਕਰੋ ਇਹਨੂੰ ਮਾੜਾ ਜਿਹਾ ਇੱਕ ਮਿੰਟ ਵਾਸਤੇ।
ਵਾਹਿਗੁਰੂ ਸਤਨਾਮ।
ਹੈਲੋ
ਕਰਨ,
ਹੈਲੋ,
ਉਹ ਕਰਨ, ਕਰਨ ਵੀਰ, ਆ ਬੰਦ ਕਰ ਲੈ ਪੁੱਤ ਇੱਕ ਮਿੰਟ।
ਮੈਂ ਕਹਿੰਦਾ ਵਿੱਕੀ ਆਹ ਉਰੇ ਪਟਾਕਾ ਜਿਹਾ ਪਿਆ ਵਾ ਤਾਰ ਦਾ, ਪਤਾ ਨਹੀਂ।
ਮੈਂ ਹੱਥ ਧੋ ਲਵਾਂ ਥੋੜ੍ਹਾ ਜਿਹਾ, ਮੇਰੇ ਹੱਥ ਕਾਲੇ ਹੋ ਗਏ ਪਹਿਲਾਂ।
ਚਲ ਦੇਖਦੇ ਹਾਂ ਜੀ ਇੱਕ ਮਿੰਟ। ਜੋੜ ਤਾਂ ਸਹੀ ਲੱਗਿਆ ਵਾ ਲੱਗਦਾ ਮੈਨੂੰ, ਪਰ ਇੱਕ ਤਾਰ ਨਹੀਂ ਗਰਮ ਹੋ ਰਹੀ, ਪਤਾ ਨਹੀਂ ਕਿਆ ਚੱਕਰ ਹੈ।
ਗਰਮ ਹੋ ਰਹੀ ਹੈ ਤਾਰ ਕਿ ਗਰਮ?
ਨਹੀਂ, ਗਰਮ ਹੋਣੀ ਚਾਹੀਦੀ ਹੈ,
ਅੱਛਾ ਅੱਛਾ,
ਜਦੋਂ ਤੈਨੂੰ ਕਰੰਟ ਜਾਂਦਾ ਤਾਂ ਗਰਮ ਹੋਣੀ ਚਾਹੀਦੀ ਨਾ ਇਹ।
ਹਾਂ, ਧੁੱਪ ਵੀ ਹਜੇ ਠੰਡੀ ਜੀ ਹੋਆ।
ਉਹ ਦੂਈ ਵੀ ਤਾਂ ਹੀਟ ਹੋਈ ਵੀ ਤੀ
ਹਾਂ, ਉੱਪਰ ਉਹ ਗਰਮ ਤੇ ਨਾਰਮਲ ਦਾ ਕੱਢਦਾ, ਚੰਗਾੜਾ ਕੱਢਦਾ।
ਨਾ।
ਆ ਦੇਖ ਲੈ, ਉਰੇ ਤੱਕ ਤਾਂ ਆਵਾਜ਼ ਆਉਂਦੀ ਹੈ।
ਹਾਂ
ਲੈ, ਇਹਦਾ ਮਤਲਬ ਪੂਰਾ ਕਰੰਟ ਆ ਰਿਹਾ ਇਸ ਟਾਈਮ ਉੱਪਰ ਤੇ।
ਬਸ ਠੀਕ ਹੈ, ਪੂਰਾ ਕਰੰਟ ਆ ਰਿਹਾ ਤਾਂ ਹੀ ਚੱਕਿਆ ਵਾ ਲੋਡ ਉਹਨੇ ਸਾਰੇ ਘਰ ਦਾ। ਇਹਦੇ 'ਤੇ ਟੇਪ ਕਰਨੀ ਪੈਣੀ ਹੈ ਆਪਾਂ ਨੂੰ ਬਾਅਦ ਚ।
ਹਾਂ,
ਚਲੋ ਠੀਕ ਹੈ ਜੀ, ਖੇਤੀਬਾੜੀ ਦਾ ਐਨ ਵਧੀਆ ਸਾਰੇ ਪਾਸੇ। ਮੌਸਮ ਹੁਣ ਪਹਿਲਾਂ ਨਾਲੋਂ ਤੇ ਵਧੀਆ ਹੋਣ ਲੱਗ ਗਿਆ, ਪਰ ਜਾਣੀ ਉਹ ਪੋਜੀਸ਼ਨ ਹੋ ਜਾਂਦੀ ਹੈ ਜੇ ਤਾਂ ਛਾਵਾਂ 'ਚ ਖੜਦੇ ਹਾਂ ਅਸੀਂ ਫਿਰ ਥੋੜ੍ਹੀ ਥੋੜ੍ਹੀ ਠੰਡ ਮਹਿਸੂਸ ਹੋਣ ਲੱਗ ਜਾਂਦੀ ਹੈ।
ਤਾਂ ਠੰਡ ਲੱਗ ਜੇ ਧੁੱਪ।
ਜਾਣੀ ਆ ਸਵੇਰੇ ਸਵੇਰੇ ਤਾਂ ਧੁੱਪ ਚੰਗੀ ਲੱਗਦੀ ਹੈ, ਇਹ ਕੰਮ ਹੁੰਦਾ ਦੁਪਹਿਰ ਨੂੰ ਜਾ ਕੇ।
ਹਾਂ ਹਾਂ,
ਦੁਪਹਿਰੇ ਦੇ ਵਿੱਚ ਬਾਹਰ ਤਾਂ ਚੁਗਦੀ ਹੈ, ਕਿਉਂਕਿ ਕੱਪੜੇ ਪਾਏ ਹੋਏ ਹੁੰਦੇ ਠੰਡ ਵਾਲੇ, ਉਹ ਫਿਰ ਚੁਗਦੀ ਹੈ ਬਾਹਰ।
ਹੂੰ
ਜੇ ਠੰਡ 'ਚ ਜਾਂਦੇ ਆ ਫਿਰ ਉਹ ਛਾਵਾਂ 'ਚ ਜਾਂਦੇ ਫਿਰ ਥੋੜ੍ਹਾ ਜਿਹਾ ਹੋਰ ਲੱਗ ਜਾਂਦੀ ਕਰਨ।
ਹੂੰ
ਤੇ ਬਾਕੀ ਬਾਬੇ ਨਾਨਕ ਦੀ ਦਇਆ ਦੇ ਨਾਲ ਜਿਹੜੀ ਕਣਕ ਕੁਣਕਾਂ ਸਾਰੇ ਦੀਆਂ ਵਧੀਆ ਤੁਰ ਪਈਆਂ। ਇਹ ਨਹੀਂ ਹੋਇਆ ਵੀ ਕਿਸੇ ਦਾ ਵੀ ਕਿਸੇ ਦੇ ਚਲੋ ਐਂ ਹੋ ਜਾਂਦਾ ਵੀ ਕਿਸੇ ਦੀ ਉੱਗੀ ਨਹੀਂ ਜੀ, ਦੁਬਾਰੇ ਬੀਜਣੀ ਪਈ ਹੈ। ਇਹ ਪਿਛਲੇ ਸਾਲਾਂ ਵਿੱਚ ਕਈ ਵਾਰ ਹੋਈਆਂ ਇਹ ਵੀ ਜੰਮੀਆਂ ਨਹੀਂ ਕਣਕਾਂ, ਪਰ ਇਸ ਵਾਰ ਕਣਕਾਂ ਸਾਰਿਆਂ ਦੇ ਸਹੀ ਢੰਗ ਦੇ ਨਾਲ ਜੰਮ ਗਈਆਂ।
ਹੂੰ
ਬਾਕੀ ਅੱਗੇ ਵੀ ਵਾਹਿਗੁਰੂ ਸੱਚਾ ਪਾਤਸ਼ਾਹ ਜ਼ਰੂਰ ਮਿਹਰ ਰੱਖੇ ਸਾਰੇ ਕਿਸਾਨ ਭਰਾਵਾਂ ਤੇ, ਬਈ ਉਹ ਉਹਨਾਂ ਦੇ ਜਿਹੜਾ ਮਿਹਨਤ ਕਰਕੇ ਦਾਣਾ ਦਾਣਾ ਬੀਜੇ, ਦਾਣਾ ਦਾਣਾ ਹੀ ਉੱਗੇ। ਉਹੀ ਦਾਣੇ ਨੇ ਪਤਾ ਨਹੀਂ ਕਿੰਨੇ ਕਿਤੇ ਮੂੰਹਾਂ ਦੇ ਵਿੱਚ ਪੈਣਾ, ਜਾਨਵਰਾਂ ਨੇ ਵੀ ਚੁੱਕਣਾ, ਪੰਛੀਆਂ ਨੇ ਵੀ ਚੁਗਣਾ, ਹਨਾ, ਇਨਸਾਨ ਨੇ ਵੀ ਖਾਣਾ, ਕਿਉਂਕਿ ਇੱਕ ਰੋਜੀ ਰੋਟੀ ਹੈ ਇਹ ਤੋਂ ਬਗੈਰ ਸੰਸਾਰ ਨਹੀਂ ਚੱਲ ਸਕਦਾ। ਖਾਣੇ ਤੋਂ ਬਗੈਰ ਉਹ ਖਾਣਾ ਖਾਣਾ ਹੀ ਪੈਣਾ।
ਹੂੰ।
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਖੇਤੀ ਕਰਨੀ ਸਿਖਾਈ ਸੀ ਤੇ ਲੱਗੇ ਹੋਏ ਆ ਸਿੰਘ ਵੀ। ਚਲੋ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।